ਸ਼ਬਦ ਵਿੱਚੋਂ ਬਾਣੀ ਆਈ ਹੈ। ਸਤ ਕਰ ਮੰਨੋ ਗੁਰੂ ਸੁਣਾਇਆ, ਬਚਨ ਮੋੜੇ ਗੁਰ ਕਾ ਭਾਈ, ਵਿੱਚ ਸੰਸਾਰ ਰਹਿਣ ਨਾ ਪਾਈ। ਸੰਗਤ ਵਿੱਚ ਗੁਰ ਅੰਮ੍ਰਿਤ ਬਰਖੇ, ਮੰਗੇ ਕਹਿਰ ਦੇਹ ਤੇ ਵਰਤੇ। ਸੰਗਤ ਨੂੰ ਇਹ ਰਾਹ ਬਤਾਇਆ, ਸਤ ਕਰ ਮੰਨੋ ਗੁਰੂ ਸੁਣਾਇਆ। ਵਰਤਾਵੇ ਕਹਿਰ ਨਾ ਮੇਟੇ ਕੋਏ, ਮਹਾਰਾਜ ਸ਼ੇਰ ਸਿੰਘ ਦੀ ਜੋਤ ਪ੍ਰਗਟ ਹੋਏ। ਸਤਿਗੁਰ ਦਾ ਹੁਕਮ ਮੰਨਣਾ ਸਭ ਤੋਂ ਵੱਡੀ ਫਕੀਰੀ। ਸਤਿਗੁਰ ਦਾ ਹੁਕਮ ਮੰਨਣਾ ਸਭ ਤੋਂ ਵੱਡੀ ਫਕੀਰੀ। ਇੱਕੇ ਫਿਕਰੇ ਵਿੱਚ ਦੋ ਜਹਾਨ ਦਾ ਲੇਖਾ ਦੇ ਮੁਕਾਈਆ। ਸ਼ਰ੍ਹਾ ਦੀ ਗਲੋਂ ਕੱਟ ਦੇਵੇ ਜੰਜੀਰੀ, ਜਗਤ ਸੰਗਲ ਦੇ ਤੁੜਾਈਆ। ਬਚਨ ਜਾਏ ਜੇ ਹਾਰ, ਜੂਨ ਘੋਗੜ ਪ੍ਰਭ ਦੇ ਲਖਾਈਆ। ਮਦ ਮਾਸ ਜੇ ਕਰੇ ਆਹਾਰ, ਵਿਸਟਾ ਮੁਖ ਰਖਾਈਆ। ਬਚਨ ਭੁੱਲੇ ਜਗਤ ਰੁੱਲੇ, ਝੂਠੇ ਤੋਲ ਤੁੱਲੇ, ਝੂਠੀ ਖੇਲ ਹੋਈ ਗੁੱਲੇ, ਨਾ ਕੋਈ ਫਲੇ ਨਾ ਕੋਈ ਫੁੱਲੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪ ਮਿਟਾਏ ਪਹਿਲੇ ਬੁੱਲੇ। ਉਸ ਨੂੰ ਸਮਝੋ ਪਾਗਲ, ਜੋ ਸਤਿਗੁਰ ਹੁਕਮ ਗਿਆ ਭੁਲਾਈਆ। ਉਹ ਗੁਰਸਿੱਖ ਦਾ ਦਿਸੇ ਕਾਤਲ, ਜੋ ਵੇਖ ਕੇ ਮੁਖ ਭੁਆਈਆ। ਜੀਵਨ ਨਾਲੋਂ ਮਰਨਾ ਚੰਗਾ, ਜਿਹੜਾ ਮੁਖ ਮੋੜੇ ਜਗਦੀਸ਼, ਜਗਦੀਸ਼ਰ ਪ੍ਰੇਮ ਤੁੜਾਈਆ। ਇਹੋ ਹੁਕਮ, ਇਹੋ ਪਿਆਰ, ਇਹੋ ਕਲਮਾ, ਇਹੋ ਹਦੀਸ, ਜਿਹੜੀ ਹਜ਼ਰਤਾਂ ਤੋਂ ਪਰੇ ਦਿੱਤੀ ਸਮਝਾਈਆ। ਤੁਸੀਂ ਇੱਕ ਦੇ ਇੱਕ ਨਾਲ ਕਰਨੀ ਪ੍ਰੀਤ, ਜੋ ਪ੍ਰੀਤਮ ਨਾ ਕੋਈ ਮਨਾਈਆ। ਗੁਰਸਿੱਖ ਚੱਲੇ ਗੁਰ ਕੇ ਭਾਏ, ਸਤਿਗੁਰ ਸਾਚਾ ਹੋਏ ਸੁਹਾਏ। ਸ਼ਬਦ ਮੋੜੇ ਕਰੇ ਜੋ ਰਾਏ, ਸਤਿਗੁਰ ਸਾਚਾ ਦੇਵੇ ਦੇ ਛੁਡਾਏ। ਫੇਰ ਲੇਖ ਤੱਕਿਆ ਪਿਛਲੀ ਪੇਸ਼, ਪਿਛਲੇ ਪਿੱਛੇ ਬਖਸ਼ ਦਿੱਤੀ ਗੁਸਤਾਖੀ, ਅੱਗੇ ਬਖਸ਼ਿਸ਼ ਨਾ ਕੋਈ ਕਰਾਈਆ। ਸੱਚ ਦੀ ਸੱਚ ਕਰੇ ਇਨਸਾਫੀ, ਇਨਸਾਫ ਅਦਲ ਆਪਣੇ ਹੱਥ ਰਖਾਈਆ। ਜਿਹੜਾ ਮੰਨ ਕੇ ਭੁੱਲ ਜਾਵੇ, ਅੱਗੇ ਮਿਲੇ ਮੂਲ ਨਾ ਮਾਫੀ, ਦੁਬਾਰਾ ਹਰ ਸੰਗਤ ਵਿੱਚ ਕਦੇ ਨਾ ਆਈਆ। ਮੇਰਾ ਲੈਣਾ ਦੇਣਾ ਸੰਮਤ 6 ਕਹੇ, ਇਹੋ ਅਖੀਰ ਬਾਕੀ, ਜੋ ਬਕਾਇਦਾ ਦਿੱਤਾ ਦਰੜਾਈਆ।
ਅੱਗੇ ਧਰਮ ਦੀ ਚੱਲਣੀ ਹਾਟੀ, ਸੱਚ ਦਾ ਸੱਚ ਵਣਜ ਵਿਖਾਈ ਆ। ਪੁਰਖ ਅਕਾਲ ਦੀਨ ਦਿਆਲ ਖੇਲ ਕਰੇ ਬਹੁ ਭਾਤੀ, ਭੇਵ ਭੇਦ ਆਪਣੇ ਵਿੱਚ ਛੁਪਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਭ ਦੀ ਪੂਰੀ ਕਰੇ ਆਸੀ, ਆਸਾ ਆਸਾ ਵਿੱਚ ਮਿਲਾਈ ਆ। ਜੇ ਭਗਤਾਂ ਵਿੱਚ ਨਾ ਰਿਹਾ ਇਤਫਾਕ, ਫੇਰ ਸ੍ਰੀ ਭਗਵਾਨ ਦੀ ਲੋੜ ਰਹੇ ਨਾ ਰਾਈ ਆ। ਮੈਂ ਸੱਚ ਦੱਸਾਂ, ਫਰੀਦ ਕਹੇ, ਜੋ ਹਰ ਕਾ ਬਚਨ ਭੁੱਲਿਆ, ਉਸ ਨੂੰ ਕਰਨਾ ਕਿਸੇ ਨਹੀਂ ਮਾਫ, ਅੱਗੇ ਹੋ ਨਾ ਕੋਈ ਛਡਾਈ ਆ। ਤੁਹਾਡੇ ਪਿੱਛੇ ਨੀਹਾਂ ਹੇਠ ਦਬਾ ਕੇ ਬੱਚਿਆਂ ਵਾਲੀ ਰਾਖ, ਰਾਖੀ ਕਰਨ ਵਾਲਾ ਰੱਖਿਆ ਕਰੇ ਚਾਈਂ ਚਾਈਂ ਆ। ਜੇ ਮਾਣਸ ਜਨਮ ਕਰਕੇ ਇਹਦੀ ਨਿੱਕੀ ਜਿਹੀ ਨਾ ਮੰਨੀ ਬਾਤ, ਸੱਤ ਕਰਕੇ ਨਾ ਝੋਲੀ ਪਾਈ ਆ, ਫਿਰ ਸਮਝੋ ਕਿ ਸਾਡਾ ਪ੍ਰਭੂ ਦੇ ਉੱਤੇ ਨਹੀਂ ਵਿਸ਼ਵਾਸ। ਖਾਹਿਸ਼ ਆਪਣੀ ਵੱਡੀ ਲਈ ਬਣਾਈ ਆ। ਫਰੀਦ ਕਹੇ ਮੈਂ ਮਾਤ ਲੋਕ ਵਿੱਚੋਂ ਜਾਵਾਂ ਤਦ, ਭਗਤਾਂ ਨੂੰ ਪੂਰਾ ਦੇ ਕੇ ਇਤਫਾਕ, ਸਾਚਾ ਮੇਲ ਮਿਲਾਈ ਆ। ਜੇ ਪ੍ਰਭੂ ਦੇ ਹੁੰਦਿਆਂ ਨਾ ਸਿੱਖੀ ਜਾਚ, ਫੇਰ ਪਿੱਛੋਂ ਕਿਹੜਾ ਦੇਵੇ ਸਮਝਾਈ ਆ। ਬੱਚਿਓ, ਸਾਚੀ ਸਿੱਖ ਲਓ ਜਾਚ, ਨਿੱਕਿਆਂ ਵੱਡਿਆਂ ਦੇ ਪੜ੍ਹਾਈ ਆ। ਜੇ ਪੁਰਖ ਅਕਾਲ ਨੂੰ ਸਮਝੋ ਬਾਪ, ਭਾਈ ਭੈਣ ਸਾਰੇ ਨਜ਼ਰੀ ਆਈ ਆ। ਹਰ ਸੰਗਤ ਵਿੱਚ ਪ੍ਰੇਮ, ਸਭ ਦਾ ਸੱਜਣ ਤੇ ਸਭ ਦਾ ਸਾਕ, ਸੰਬੰਧੀ ਦਿੱਤਾ ਬਣਾਈ ਆ। ਗੁਰਮੁਖੋ, ਤੁਹਾਡਾ ਬਣਾਉਣਾ ਇਤਫਾਕ, ਘਰ ਘਰ ਵਿੱਚੋਂ ਕੂੜਾ ਝਗੜਾ ਦੇਣਾ ਕਢਾਈ ਆ। 17 ਹਾੜ ਨੂੰ 21ਾਂ ਦੀ ਬਣਾ ਦੇਣੀ ਜਮਾਤ, ਜੋ ਗੁਰਮੁਖਾਂ ਦੇ ਫੈਸਲੇ ਦੇ ਕਰਾਈ ਆ। ਜੋ ਨਿਭੂ ਤੇ ਪੱਕੀ ਮੇਰੇ ਸਾਥ, ਨਹੀਂ ਤੇ ਇੱਥੇ ਉੱਥੇ ਹੋਏ ਜੁਦਾਈ ਆ। ਵੇਖੋ ਹੁਣ ਕਿਹਨੂੰ ਮਿਲਦੀ ਸ਼ਾਬਾਸ਼, ਕਿਹੜੇ ਜਾਂਦੇ ਪੱਲੂ ਛਡਾਈ ਆ। ਬਚਨ ਸ਼ਬਦ ਹੁਕਮ ਅਖੀਰੀ ਇੱਕੋ ਵਾਰ ਦੇਵੇ ਆਖ, ਦੁਹਰਾਉਣ ਦੀ ਲੋੜ ਰਹੇ ਨਾ ਰਾਈ ਆ। ਜਾਂ ਅਜੀਜ਼ ਬਣੋ ਜਾਂ ਗੁਸਤਾਖ, ਅੱਧ ਵਿਚਕਾਰ ਲਟਕਦਾ ਨਜ਼ਰ ਕੋਈ ਨਾ ਆਈ ਆ। ਜਾਂ ਜਨਮ ਕਰਮ ਭੋਗੋ ਜਾਂ ਕਰਾ ਲਓ ਮਾਫ, ਬਰੀ ਆਪਣਾ ਆਪ ਕਰਾਈ ਆ। ਨਵੇਂ ਸੰਮਤ ਦੀ ਨਵੀਂ ਸਿੱਖ ਲਓ ਜਾਚ, ਜਾਚਕ ਬਣ ਕੇ ਸੇਵ ਕਮਾਈ ਆ। ਨਾ ਉਹ ਪੂਰਨ ਰਿਹਾ, ਨਾ ਉਹ ਪੂਰਨ ਵਾਲੀ ਬਾਤ, ਪਤ ਪਰਮੇਸ਼ਰ ਹੋ ਕੇ ਆਪਣਾ ਹੁਕਮ ਵਰਤਾਈ ਆ। ਗੁਰਮੁਖ ਹੋ ਕੇ ਬਣਿਓ ਨਾ ਨਾਰ ਕਮਜਾਤ, ਕੁਲੱਖਣੀ ਹੋ ਨਾ ਮੁਖ ਭੁਆਈ ਆ। ਜਿਸ ਦਾ ਲੇਖਾ ਉਸੇ ਦਾ ਹਿਸਾਬ, ਦੇਵਣ ਹਾਰਾ ਉਹ ਗੁਸਾਈ ਆ। ਜੇ ਤੁਸਾਂ ਕਿਸੇ ਬਚਨ ਵਿੱਚ ਦੇਣਾ ਹੋਵੇ ਜਵਾਬ, ਜਵਾਬ ਦੇਣ ਤੋਂ ਪਹਿਲਾਂ ਬੇਨਤੀ ਕਰਕੇ ਆਪਣਾ ਪੱਲਾ ਲਓ ਛੁਡਾਈ ਆ। ਹੁਣ ਰਹਿਣ ਨਹੀਂ ਦੇਣਾ ਅੰਦਰੋਂ ਓਹਲਾ, ਤੇ ਬਾਹਰੋਂ ਕਹੋ ਗੁਰੂ ਮਹਾਰਾਜ ਪਾਤਸ਼ਾਹ ਸੱਚਾ ਕਹਿ ਕੇ ਸੀਸ ਨਿਵਾਈ ਆ। ਮੈਂ ਅੰਦਰ ਫੋਲ ਕੇ ਸਭ ਦਾ ਵੇਖਣਾ ਤਾਕ, ਕਵਣ ਨੇਕ, ਕਵਣ ਠੱਗ, ਕਵਣ ਯਾਰ, ਕਵਣ ਬਦੀ ਰਿਹਾ ਕਮਾਈ ਆ। ਗੁਰਮੁਖੋ, ਹਰ ਸੰਗਤ ਵਿੱਚ ਰਹਿਣ ਨਹੀਂ ਦੇਣਾ ਝਗੜਾ ਫਸਾਦ, ਪ੍ਰੇਮ ਪ੍ਰੀਤੀ ਦੇਣੀ ਸਿਖਾਈ ਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸ਼ਬਦ ਅਗੰਮੀ ਦੈ ਆਵਾਜ਼ ਰਾਜ ਰਮਜ ਨਾਲ ਖੁਲਾਈ ਆ। ਗੁਰਸਿੱਖ ਹੋਏ ਮੁਖ ਭੁਆਣਾ, ਨਿਹਕਲੰਕ ਕਲੰਕ ਨਾਉ ਲਗਾਵਣਾ। ਸਤਿਗੁਰ ਸ਼ਬਦ ਦਾ ਹੁਕਮ ਕਦੇ ਨਾ ਸਮਝਿਓ ਅਜਾਈ, ਬਿਨਾਂ ਵਿਹਾਰ ਤੋਂ ਕਾਰ ਨਾ ਕੋਈ ਭਗਤਾਈ ਆ। ਸਤਿਗੁਰ ਭੁੱਲਣ ਨਾਲੋਂ ਚੰਗੀ ਮੌਤ, ਜੀਵਨ ਕੰਮ ਕਿਸੇ ਨਾ ਆਈ ਆ। ਆਪਣਾ ਮਾਰਗ ਦੱਸ ਮਹੀਨ, ਰਾਹ ਇੱਕੋ ਦਿੱਤਾ ਵਿਖਾਈ ਆ। ਸਤਿਗੁਰ ਹੁਕਮ ਤੇ ਸਦਾ ਕਰੋ ਯਕੀਨ, ਭੁੱਲ ਵਿੱਚ ਭੁੱਲ ਕਦੇ ਨਾ ਜਾਈ ਆ। ਇਸ ਤੋਂ ਵੱਡੀ ਨਹੀਂ ਕੋਈ ਹੋਰ ਤਾਲੀਮ, ਜਗਤ ਸਿੱਖਿਆ ਕੰਮ ਕਿਸੇ ਨਾ ਆਈ ਆ। ਹਿਰਦੇ ਰੱਖੋ ਜਹੀਨ, ਜਹਨ ਜਹੀਨ, ਜ਼ਾਹਰ ਜ਼ਹੂਰ ਦੈ ਸਮਝਾਈ ਆ। ਫੇਰ ਕਦੇ ਨਾ ਹੋਵੇ ਗਮਗੀਨ, ਚਿੰਤਾ ਚਿਖਾ ਨਾ ਕੋਈ ਤਪਾਈ ਆ। ਪਿਆਰ ਮੁਹੱਬਤ ਵਿੱਚ ਰਹਿਣਾ ਲੀਨ, ਲਿਵ ਅੰਤਰ ਅੰਤਰ ਲਗਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਲੇਖਾ ਪੂਰਾ ਕਰੇ ਸਭ ਨਰ ਮਦੀਨ, ਮੁੱਦਾ ਆਪਣੇ ਹੱਥ ਰਖਾਈ ਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।